ਮਸਲਾ ਇਹ ਸੀਗਾ ਜੀ ਕਿ ਪਿਛਲੇ ਤਕਰੀਬਨ ਵੀਹ ਦਿਨਾਂ ਤੋਂ ਜਿਹੜਾ ਇੱਥੇ Markfed ਦਾ ਇੰਸਪੈਕਟਰ ਹੈ, ਮੈਨੇਜਰ, ਉਹਦਾ ਨਾਮ ਹੈਗਾ ਜੀ ਅਜੀਤਪਾਲ ਸਿੰਘ ਗਰੇਵਾਲ, ਉਹ ਪਿਛਲੇ ਨਵੰਬਰ ਛੇ ਤੋਂ ਬਾਅਦ ਉਹ ਕੋਈ ਪਰਚੇਜ ਨਹੀਂ ਕਰ ਰਿਹਾ ਸੀਗਾ ਜੀ। ਜ਼ਿਮੀਂਦਾਰ ਬਹੁਤ ਦੁਖੀ ਬੈਠੇ ਸੀ, ਨਾ ਹੀ ਉਹ ਬਾਰਦਾਨਾ ਦੇ ਰਿਹਾ ਸੀ ਜਿਹੜੀ ਪਰਚੇਜ ਕੀਤੀ ਆ। ਵੀਹ ਤਰੀਕ ਨੂੰ ਉਹਨੇ ਪਹਿਲੀ ਪਰਚੇਜ ਪਾਈ ਜੀ, ਚਾਰ ਹਜ਼ਾਰ ਬੋਰੀ ਨੂੰ ਤਕਰੀਬਨ ਭਾਅ ਲਾਇਆ। ਕਹਿੰਦਾ ਜੀ ਮੈਂ ਛੱਬੀ ਸੌ ਬੋਰੀ ਦਾ ਹੀ ਬਿੱਲ ਲੈਣਾ, ਇਦੋਂ ਵੱਧ ਲੈਣਾ ਨਹੀਂ। ਪਹਿਲਾਂ ਕਹਿੰਦਾ ਉਦੋਂ ਵੀ ਅੱਧੀ ਦਾ ਲੈਣਾ। ਅਸੀਂ ਬਹੁਤ ਹੱਥ ਜੋੜੇ ਸੀ ਕਿ ਜੀ ਜ਼ਿਮੀਂਦਾਰਾਂ ਨੇ ਕਣਕ ਬੀਜਣੀ ਆ, ਉਹਨਾਂ ਕੋਲ ਪੈਸਾ ਨਹੀਂ ਹੈਗਾ ਕੋਈ, ਉਹਨਾਂ ਨੂੰ ਪੈਸੇ ਦੀ ਘਾਟ ਆ, ਤੁਸੀਂ ਬਿੱਲ ਲਓ ਉਹਨਾਂ ਦੀ। ਜਦ ਆਪਾਂ ਬੋਰੀਆਂ 'ਚ ਭਾ ਭਾਅ ਲਾ ਕੇ ਬੋਰੀਆਂ 'ਚ ਪਾਈ ਆ ਫਸਲ, ਤਾਂ ਆਪਾਂ ਉਹਦਾ ਬਿੱਲ ਕਿਉਂ ਨਹੀਂ ਲੈਂਦੇ? ਚਲੋ ਉਹਨੇ ਬਿੱਲ ਲੈ ਲਿਆ ਜੀ, ਪਰ ਉਹਨੇ ਬਾਰਦਾਨਾ ਨਹੀਂ ਦਿੱਤਾ ਜੀ ਸਾਨੂੰ। ਹੁਣ ਤੱਕ ਜਿੰਨੀ ਪਰਚੇਜ ਹੋਈ ਆ, ਉਦੋਂ ਤਿੰਨ ਹਜ਼ਾਰ ਬੋਰੀ ਸਾਨੂੰ ਘੱਟ ਦਿੱਤੀ ਆ, ਸਾਨੂੰ ਪ੍ਰਾਈਵੇਟ ਬਾਰਦਾਨਾ ਖਰੀਦ ਕੇ ਲਾਉਣਾ ਪਿਆ। ਫਿਰ ਉਸ ਤੋਂ ਬਾਅਦ ਅਸੀਂ ਡੀਐਫਸੀ ਸਾਹਿਬ ਨੂੰ ਕੰਪਲੇਂਟ ਕੀਤੀ ਵੀ ਜੀ ਇਹ ਹਾਲਾਤ ਨੇ, ਤੁਸੀਂ ਆ ਕੇ ਵਿਜ਼ਿਟ ਕਰੋ। ਅੱਜ ਉਹਨਾਂ ਨੇ ਵਿਜ਼ਿਟ ਕੀਤਾ ਜੀ, ਉਹਨਾਂ ਨੇ ਢੇਰੀਆਂ ਦੇਖੀਆਂ, ਉਹ ਕਹਿੰਦਾ ਕਹਿੰਦੇ ਉਹਨਾਂ ਨੇ ਖਰੀਦ ਸ਼ੁਰੂ ਕਰਵਾਈ। ਉਹਨਾਂ ਨੇ ਕਿਹਾ ਵੀ ਜੀ ਢੇਰੀਆਂ ਜਿਹੜੀਆਂ ਸਪੈਸੀਫਿਕੇਸ਼ਨ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਭਾਅ ਲਾ ਕੇ ਤੇ ਉਹਨਾਂ ਦਾ ਜਿਹੜਾ ਹੈਗਾ ਲਿਖੀਆਂ ਜਾਣ ਤੇ ਭਰੀਆਂ ਜਾਣ ਉਹ ਢੇਰੀਆਂ। ਸੋ ਅਸੀਂ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਸਰ ਰਵਿੰਦਰ ਸਿੰਘ ਚੀਮਾ ਜੀ ਨੂੰ ਕਿਹਾ ਜੀ, ਤੇ ਉਹਨਾਂ ਨੇ ਆਪਦੀ ਟੀਮ ਭੇਜੀ। ਇੱਥੇ ਜ਼ਿਲ੍ਹਾ ਪ੍ਰਧਾਨ ਆਏ ਹੋਏ ਨੇ ਜੀ, ਇੱਥੇ ਰਾਏਕੋਟ ਤੋਂ ਵੀ ਆਏ ਹੋਏ ਨੇ, ਜ਼ਿਲ੍ਹਾ ਪ੍ਰਧਾਨ ਧਾਲੀਵਾਲ ਸਾਹਿਬ ਲੁਧਿਆਣੇ ਤੋਂ ਵੀ ਆਏ ਹੋਏ ਨੇ। ਇਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਉਸ ਪ੍ਰੈਸ਼ਰ ਦੇ ਕਾਰਨ ਅੱਜ ਇੱਥੇ ਖਰੀਦ ਦੁਬਾਰਾ ਸ਼ੁਰੂ ਕੀਤੀ ਗਈ ਹੈ ਜੀ। ਕਰਪਸ਼ਨ ਹੈ ਜੀ, ਸ਼ੈਲਰਾਂ ਨਾਲ ਮਿਲੀ ਭੁਗਤ ਹੈ ਜੀ। ਸ਼ੈਲਰਾਂ ਦੇ ਨਾਲ ਇੱਕ ਇੱਕ ਟਰੱਕ ਦੇ, ਤੁਸੀਂ ਅੱਜ ਸੁਣਿਆ ਹੋਊ ਇੱਥੇ ਕਿ ਕਿਸੇ ਆੜ੍ਹਤੀ ਦਾ ਟਰੱਕ ਗਿਆ ਜੀ, ਜੋ ਅੱਸੀ ਗੱਟੇ ਲਾਹ ਲਏ ਪੰਜ ਸੌ ਵੀਹਾਂ ਚ, ਤੇ ਉਹਨੂੰ ਕਹਿੰਦੇ ਵੀ ਸਾਡਾ ਹਿਸਾਬ ਕਿਤਾਬ ਪੁਰਾਣਾ ਪੂਰਾ ਹੋ ਗਿਆ, ਹੁਣ ਤੁਸੀਂ ਦੁਬਾਰਾ ਅੱਸੀ ਪਾ ਕੇ ਜਾਂ ਤਾਂ ਲਿਆਓ ਜਾਂ ਟਰੱਕ ਵਾਪਸ ਲੈ ਜਾਓ। ਦੇਖੋ ਜੀ, ਸਾਨੂੰ ਭਰੋਸੇ 'ਚ ਤਾਂ ਇਹਨਾਂ ਨੇ ਲਿਆ ਕਿ ਭਾਅ ਲੱਗੂਗਾ, ਪਰ ਹਲੇ ਤੱਕ ਕੋਈ ਭਾਅ ਲਾਉਣ ਵਾਲਾ ਆਇਆ ਨਹੀਂ। ਜਿਹੜਾ ਇੰਸਪੈਕਟਰ ਸੀ ਉਹ ਗੱਡੀ 'ਚ ਬੈਠ ਕੇ ਭੱਜ ਗਿਆ, ਤੇ ਹੁਣ ਅਸੀਂ ਦੇਖਦੇ ਹਾਂ ਜੀ, ਜੇ ਨਾ ਭਾਅ ਲੱਗਿਆ ਤੇ ਫਿਰ ਅੱਗੇ ਸੰਘਰਸ਼ ਕੀਤਾ ਜਾਊ।
ਥੋੜੇ ਬਹੁਤ ਸੀ, ਕੁਝ ਸਪੈਸੀਫਿਕ ਇੱਕ ਆੜ੍ਹਤੀਏ ਦਾ ਜ਼ਿਆਦਾ ਇਸ਼ੂ ਸੀ, Sandhu trading company, Sandhu trading company ਨਾਮ ਹੈ।
ਹਾਂਜੀ।
ਤਾਂ ਕੁਝ ਪਹਿਲਾਂ ਵੀ ਇਹਨਾਂ ਦਾ ਇਸ਼ੂ ਆਇਆ ਤਾਂ ਕਮੇਟੀ ਬਣਾਉਣ ਦੀ ਰਿਕੁਐਸਟ ਡੀਐਮ ਸਾਹਿਬ ਨੇ ਕੀਤੀ ਸੀ। ਕਮੇਟੀ ਨੇ ਚੈਕਿੰਗ ਕੀਤੀ, ਥੋੜਾ ਇਹਨਾਂ ਦੇ ਸਟਾਕ 'ਚ ਇਸ਼ੂ ਆਇਆ ਸੀ, ਜਿਹਦੇ ਕਰਕੇ ਉਹਨੂੰ ਸ਼ੈਲਰ ਵਾਲੇ ਵਾਪਸ ਭੇਜ ਰਹੇ ਸੀ। ਪਰ ਹੁਣ ਉਹ ਕਹਿੰਦੇ ਕਿ ਅਸੀਂ ਇਹਦੀ ਸਫਾਈ ਕਰ ਦਿੱਤੀ ਹੈ ਚੰਗੀ ਤਰੀਕੇ ਨਾਲ, ਤਾਂ ਦੁਬਾਰਾ ਐਜ਼ ਪਰ ਸਪੈਸੀਫਿਕੇਸ਼ਨ ਜੋ ਵੀ ਸਟਾਕ ਅੱਜ ਮੈਂ ਮੰਡੀ 'ਚ ਵਿਜ਼ਿਟ ਕੀਤਾ, ਜਿੰਨਾ ਵੀ ਸਟਾਕ ਵਿਦ ਇਨ ਸਪੈਸੀਫਿਕੇਸ਼ਨਸ ਹੈ, ਉਹ Markfed ਅੱਜ ਖਰੀਦ ਕਰੇਗਾ। ਤੇ ਇਹ ਵੀ ਦੱਸ ਦਿੱਤਾ ਹੈ ਕਿ ਇਹਨਾਂ ਦੇ ਫੜ ਦੀ ਜਿਹੜੀ ਲਿਫਟਿੰਗ ਹੈ, ਉਹ ਬਾਕੀਆਂ ਦੀ ਬੰਦ ਕਰਕੇ ਇਹਨਾਂ ਦੀ ਐਕਸਪੀਡਾਈਟ ਕਰਾਈ ਜਾਏ, ਕਿਉਂਕਿ ਉਹ ਸਭ ਤੋਂ ਪਿੱਛੇ ਚੱਲ ਰਹੀ ਹੈ। ਬਾਕੀ ਤਾਂ ਕੋਈ ਹੋਰ ਇਸ਼ੂ ਨਹੀਂ ਹੈ।